ਜਦੋਂ ਉਹ ਸਵਾਰਥੀ ਹੋ ਗਏ, ਆਪਣੇ ਬੱਚਿਆਂ ਨੂੰ ਤਾਂ ਪਹਾੜਾਂ ਵਾਲੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਾਇਆ ਤੇ ਸਾਡੇ ਵਾਲੇ ਬੱਚਿਆਂ ਵਾਸਤੇ ਉਹ ਸਕੂਲ ਛੱਡਤੇ ਜਿੱਥੇ ਨਾ ਬਾਥਰੂਮ ਹੈ, ਨਾ ਬੈਠਣ ਨੂੰ ਬੈਂਚ ਹੈ, ਨਾ ਪੀਣ ਨੂੰ ਪਾਣੀ ਹੈ, ਨਾ ਕੋਈ ਇਨਫਰਾਸਟ੍ਰਕਚਰ ਹੈ, ਨਾ ਲੈਬ ਹੈ, ਨਾ ਲੈਬੋਰਟਰੀ ਹੈ, ਨਾ ਕੋਈ ਪ੍ਰੈਕਟੀਕਲ ਵਾਸਤੇ ਕੋਈ ਅਲੱਗ ਜਗ੍ਹਾ ਹੈ, ਕੁਛ ਨਹੀਂ। ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ 'ਚੋਂ। ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ। ਮੈਂ ਉਦੋਂ MP ਸੀ ਸੰਗਰੂਰ ਤੋਂ। ਮੈਂ ਕੀ ਗੱਲ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਆ ਬੱਚੇ। ਮੈਂ ਕਿਹਾ ਵੀ ਟੀਚਰ ਅੱਛੇ ਨਹੀਂ ਹੈਗੇ? ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ। ਮੈਂ ਫਿਰ